ਹੋਈ ਸਾਰੀ?
ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਸਿੰਘ ਬਿੱਲਾ, ਪਿੰਡ ਗੋਤਪੋਕਰ। ਮੇਰੇ ਕੋਲ ਆਸ਼ੂਤੋਸ਼ ਮਹਾਜਨ ਮੇਰੇ ਭੱਠੇ ਤੇ ਕੰਮ ਕਰਦਾ ਸੀ ਤੇ ਇਹ ਮੈਨੂੰ ਕਹਿੰਦਾ ਭਾਜੀ ਮੈਂ ਇਸ ਪੈਂਤੀ ਹਜ਼ਾਰ ਦਾ ਪੈਕੇਜ ਆ ਤੇ ਮੈਂ ਇਹਦੇ ਪ- ਪੱਥਰੀ ਸੀ ਜੀ।
ਠੀਕ ਹੈ ਜੀ। ਪ੍ਰੋਬਲਮ ਕੀ? ਠੀਕ ਹੈ ਜੀ।
ਹਾਂਜੀ, ਕਹਿੰਦਾ ਪੈਂਤੀ ਹਜ਼ਾਰ ਦਾ ਪੈਕੇਜ ਆ ਤੇ ਮੈਂ ਭਾਜੀ ਇੱਥੇ ਆਪਰੇਸ਼ਨ ਕਰਾ ਲਾ। ਮੈਂ ਕਰਾ ਲਾ। ਅੱਠ ਦਿਨ ਹੋ ਗਏ ਜੀ ਇਹਨੇ ਉਹਨੂੰ ਰੱਖਿਆ। ਹਾਂਜੀ, ਤੇ ਰਾਤ ਦਾ ਉਹਨੂੰ ਗਲਤ ਟੀਕਾ, ਆਪਰੇਸ਼ਨ ਕਰਕੇ ਬਾਹਰ ਆਇਆ। ਮੇਰੀ ਵੀਡੀਓ ਕਾਲ, ਮੈਂ ਆਪਣੇ ਬੱਚਿਆਂ ਨਾਲ ਵੀਡੀਓ ਕਾਲ ਕਰਾਈ, ਮੈਂ ਆਪ ਖੁਦ ਆਇਆ ਇੱਥੇ ਤੇ ਰਾਤ ਦਾ ਇਹਨੇ ਜੀ ਇਹਦੇ ਇਹਦੇ ਸਟਾਫ ਨੇ ਕੋਈ ਗਲਤ ਟੀਕਾ ਲਾਤਾ ਤੇ ਮੇਰੇ ਬੰਦੇ ਦੀ ਡੈਥ ਹੋ ਗਈ ਹੈ ਜੀ।
ਗੱਲਬਾਤ ਹੋਈ ਇਹਨਾਂ ਸਟਾਫ ਨਾਲ, ਇਹਨਾਂ ਦਾ ਕੀ ਕਹਿਣਾ ਵਾ?
ਇਹਨਾਂ ਇਹਨਾਂ ਦਾ ਕੁਝ ਨਹੀਂ ਕਹਿਣਾ ਜੀ, ਇਹ ਇਹੋ ਕਹਿਣ ਦੇ ਵੀ ਸਾਈਨ ਕਰੋ ਤੈਨੂੰ ਲੈ ਜਾਓ, ਇਹਨੂੰ ਸਾਈਨ ਕਰੋ ਤੇ ਲੈ ਜਾਓ। ਬੰਦਾ ਰਾਤ ਦਾ ਮਰ ਗਿਆ ਜੀ, ਉਹਨੂੰ ਵੈਂਟੀਲੇਟਰ ਤੇ ਲਾਇਆ ਉਦਾਂ ਹੀ, ਬੰਦਾ ਰਾਤ ਦਾ ਮਰ ਗਿਆ।
ਇਹਨਾਂ ਨਾਲ ਤੁਸੀਂ ਕੀਤੀ ਗੱਲ?
ਇਹਨਾਂ ਨਾਲ ਗੱਲ ਕੀਤੀ ਆ, ਇਹ ਕਹਿੰਦੇ ਸਾਈਨ ਕਰੋ ਤੇ ਬੰਦਾ ਤੁਸੀਂ ਲੈ ਜਾਓ। ਅਸੀਂ ਕਿਹਾ ਤੁਸੀਂ ਖੜਨਾ ਕਿੱਥੇ ਆ, ਬੰਦਾ ਤਾਂ ਹੁਣ ਮਰ ਗਿਆ।
ਤੇ ਇਹ ਕੀ ਕਹਿ ਰਹੇ ਕਿ ਬੰਦਾ ਸਹੀ
ਇਹ ਕਹਿੰਦੇ ਬੰਦਾ ਸਹੀ ਆ। ਅਸੀਂ ਕਿਹਾ ਬੰਦਾ ਸਹੀ ਆ ਤੇ ਤੁਸੀਂ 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 ਇਹਨੂੰ ਲੈ ਜਾਓ, ਡਾਕਟਰ ਨੂੰ ਲਿਆਓ ਕਿ ਇਹਨੂੰ ਚੈੱਕ ਕਰਾ ਦਿਓ ਸਾਨੂੰ, ਫਿਰ ਅਸੀਂ ਲੈ ਜਾਈਏ।
ਨਹੀਂ ਕਰਵਾ ਰਹੇ?
ਹਾਂ, ਨਹੀਂ ਕਰਾ ਰਹੇ ਜੀ।
ਹੁਣ ਧਰਨਾ ਲਾ
ਹਾਂਜੀ, ਸਾਰਾ ਟ੍ਰੀਟਮੈਂਟ ਤੋਂ ਉੱਤੇ ਚੈੱਕ ਕਰੋ, ਸਾਰਾ ਟ੍ਰੀਟਮੈਂਟ ਲਿਖਿਆ ਜੀ ਇੱਥੇ। ਹਾਂਜੀ।
ਧਰਨਾ ਹੁਣ ਕਿੰਨੀ ਦੇਰ ਦਾ ਹੋਇਆ?
ਇਹ ਇਹ ਇੱਥੇ ਇੱਥੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਤੇ ਫਿਰ ਉੱਠਣਾ ਜੀ, ਇੱਥੋਂ ਨਹੀਂ ਉੱਠਣਾ।
ਕੰਮ ਕੀ ਕਰਦਾ ਜਿਹੜਾ ਜੀ ਡੈਥ ਹੋਈ ਹੈ?
ਇਹ ਇਹ ਮੇਰੇ ਕੋਲ ਕੰਮ ਕਰਦਾ ਜੀ। ਹਾਂ, ਮੇਰਾ ਪੋਤੀ ਹੀ ਇੱਕ ਹਿਸਾਬ ਦਾ ਮੇਰੇ ਭੱਠੇ ਦੇ। ਹਾਂਜੀ, ਵਿਆਹਿਆ, ਦੋ ਬੱਚੇ ਆ ਉਹਦੇ।
ਛੋਟੇ ਬੱਚੇ?
ਛੋਟੇ ਬੱਚੇ ਆ ਜੀ। ਹਾਂਜੀ, ਇਹ ਅੱਗੋਂ ਵਧਿਆ ਬੜਾ ਜੀ ਅੱਗੋਂ। ਮੈਂ ਤੇ ਕੈਮਰੇ ਚੈੱਕ ਕਰ ਲਓ ਇਹਦੇ। ਮੈਂ ਮੈਂ ਕਿਹਾ ਸਾਰੇ ਇੱਕ ਮਿੰਟ ਵੀਰ ਜੀ ਆਇਓ, ਗੱਲ ਸੁਣਿਓ। ਮੈਨੂੰ ਕਹਿੰਦਾ ਓਏ ਮੈਨੂੰ ਇਹ ਕਿਦਾਂ ਕਹਿਣਾ। ਇਹ ਵਧਿਆ ਬੜਾ ਜੀ, ਗਿੱਜਾ ਵਾ ਇਹ।
ਇਹ ਗਲਤ ਗਲਤ ਭਾਸ਼ਾ ਯੂਜ਼ ਕਰ
ਇਹ ਕਿਸੇ ਹੋਰ ਦਾ ਗਿੱਜਾ। ਹਾਂਜੀ। ਗਲਤ ਭਾਸ਼ਾ ਯੂਜ਼ ਕਰਦਾ ਜੀ। ਅੰਦਰੋਂ ਕੈਮਰੇ ਕੱਢ ਲਓ ਜੇ ਮੈਂ ਅਸੀਂ ਕੋਈ ਕਿਸੇ ਬੰਦੇ ਨੇ ਕੋਈ ਬਦਤਮੀਜ਼ੀ ਕੀਤੀ ਹੋਵੇ। ਹਾਂਜੀ, ਰਾਤ ਰੱਜਾ ਸ਼ਰਾਬ ਨਾਲ ਹੀ ਰੌਲਾ ਪਾਉਂਦੇ ਰਹੇ, ਬੰਦਾ ਨਹੀਂ ਆਇਆ ਜੀ। ਲੀਟਰ ਸ਼ਰਾਬ ਪੀ ਕੇ ਇੱਥੇ ਪਿਆ ਰਿਹਾ ਬੰਦਾ ਜੀ।
ਜਿਹਦੀ ਮੁੰਡੇ ਦੀ ਡੈਥ
ਸਾਡਾ ਬੰਦਾ ਮਾਰਤਾ।
ਜਿਹਦੀ ਜਿਹਦੀ ਡੈਥ ਹੋਈ ਉਹਦੀ ਉਮਰ ਕਿੰਨੀ ਗਈ?
ਅਸੀਂ ਇਨਸਾਫ ਲੈਣਾ ਜੀ ਇੱਥੋਂ। ਉਹਦੀ ਉਮਰ ਹੈ ਜੀ ਅਠੱਤੀ ਸਾਲ।
ਬੱਚੇ ਦੋ?
ਦੋ ਬੇ- ਬ- ਬ- ਬੇਟੀ ਬੇਟਾ ਜੀ ਉਹਦੇ।
ਬੇਟੀ ਬਹੁਤ ਬਿਮਾਰ ਰਹਿੰਦੀ।
ਹਾਂਜੀ, ਬੇਟੀ ਬਿਮਾਰ ਰਹਿੰਦੀ ਹੈ ਜੀ, ਸ਼ੂਗਰ ਆ ਬਾਰਾਂ ਸਾਲ ਦੀ।
ਕੀ ਮੰਗ ਮੰਗ ਕਰਦੇ?
ਮੰਗ ਇਹੋ ਹੀ ਆ ਜੀ, ਬਸ ਇਹ- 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 ਇਨਸਾਫ ਲੈਣਾ ਅਸੀਂ ਜੀ। ਹਾਂ, ਬਣਦੀ ਕਾਨੂੰਨੀ ਕਾਰਵਾਈ ਕਰਾਉਣੀ ਹੈ ਜੀ।
ਸਾਡਾ ਬੰਦਾ ਜਿੰਦਾ ਕਰ
ਹਾਂ, ਮੇਰਾ ਬੰਦਾ ਅਜੇ ਵੀ ਕਹੀ ਜਾਣ ਡਿਆ, ਅਜੇ ਵੀ ਤੁਸੀਂ ਇਦਾਂ ਹੀ ਮੇਰੇ ਸਾਹਮਣੇ ਆ ਜਾਓ, ਇਦਾਂ ਹੀ ਚੱਲਦੀ ਵੀਡੀਓ ਤੇ ਮੇਰੇ ਨਾਲ ਚੱਲ ਪਓ, ਇਹਨੂੰ ਪੁੱਛ ਲਈਏ ਤੇ ਇਹ ਕਹੇਗਾ ਬੰਦਾ ਜਿੰਦਾ ਵਾ ਜੀ। ਇਹਦਾ ਇਹੋ ਕਹਿਣਾ ਜੀ। ਹਾਂ, ਕਹਿੰਦਾ ਸਾਈਨ ਕਰੋ ਤੇ ਇਹਨੂੰ ਲੈ ਜਾਓ ਬਸ।
ਗਲਤ ਗਾਈਡ ਕਰ ਰਿਹਾ।
ਗਲਤ ਗਾਈਡ ਕਰ ਰਿਹਾ ਜੀ। ਹਾਂ, ਤੇ ਇਹ ਕੈਮਰੇ 'ਚ ਵੀਡੀਓ ਕੱਢ ਲਓ ਜੀ, ਇਹਦੇ ਕੈਮਰੇ ਦੇ ਵਿੱਚੋਂ ਮੈਨੂੰ ਗਲਤ ਬੋਲਿਆ ਜੀ ਇਹ।
ਉਧਰੋਂ ਉਹਨੇ ਗੁੰਡੇ ਬੁਲਾਏ ਨੇ, ਉਹ ਦੇਖੋ, ਉਹ ਦੇਖ ਲਓ ਤੇ।
ਹਾਂ। ਹਾਂ। ਕੋਈ ਨਹੀਂ, ਗੁੰਡੇ ਆਹੋ ਰੱਖੇ, ਮੈਨੂੰ ਪਤਾ ਗੁੰਡੇ ਰੱਖੇ ਨੇ।
ਤੇ ਗੁੰਡਿਆਂ ਨਾਲ
ਛੱਡਾਂਗੇ, ਬਹੁਤ ਛੱਡਾਂਗੇ, ਵੱਟ ਵੱਟ ਛੱਡਾਂਗੇ ਇਹਨਾਂ ਦੇ।
ਕੋਈ ਗੱਲ ਨਹੀਂ, ਇੱਥੇ ਹੀ ਆ ਜੀ।
ਗੁੰਡੇ ਗੁੰਡੇ ਤੇ ਇਹ ਤਾਂ ਮੁੰਡਾ ਲੈ ਜੀ ਹੈ।
ਆਹ, ਵੇਖ ਲਾਂ। ਹਾਂ।
ਲਿਆਓ ਤੋਂ ਤੁਸੀਂ। ਹਾਂਜੀ।
ਭਾਈ, ਮੇਰਾ ਨਾਮ ਰੋਹਿਤ ਕੁਮਾਰ ਹੈ ਜੀ।
ਹਾਂਜੀ।
ਬ੍ਰਹਮਪੁਰ ਰੋਡ ਤੇ ਮੇਰੇ ਜੀਜਾ ਰਹਿੰਦਾ ਆਸ਼ੂਤੋਸ਼ ਮਹਾਜਨ। ਦਸ ਦਿਨ ਹੋ ਗਏ ਆ, ਆਪਾਂ ਮੈਡੀਸਿਟੀ ਹਸਪੀਟਲ ਬਟਾਲਾ ਰੋਡ ਤੇ ਬੱਬਰ ਜੀ ਦੇ ਚੈੱਕ ਕਰਾਉਣ ਆਏ ਸੀ। ਇੱਥੇ ਅੰਦਰ ਸਾਡੇ ਡਾਕਟਰ ਸਾਹਿਬ ਬੈਠੇ ਸੀ, ਨਾਲ ਦੋ ਤਿੰਨ ਨਰਸਾਂ ਬੈਠੀਆਂ ਸੀ। ਕਹਿੰਦੇ ਕੋਈ ਗੱਲ ਨਹੀਂ, ਆਪਰੇਸ਼ਨ ਨੋਰਮਲ ਤੁਹਾਡਾ ਸਟੋਨ ਦਾ ਤੇ ਹੋ ਜਾਏਗਾ, ਤੁਸੀਂ ਘਬਰਾਉਣ ਦੀ ਕੋਈ ਲੋੜ ਨਹੀਂ ਹੈ ਜੀ। ਸਾਨੂੰ ਕਹਿੰਦੇ ਤੁਹਾਡਾ ਦੋ ਦਿਨ ਬਾਅਦ ਤੁਹਾਡਾ ਆਪਰੇਟ ਹੋ ਜਾਏਗਾ ਜੀ। ਅੱਜ ਅੱਠ ਦਸ ਦਿਨ ਹੋ ਗਏ ਆ, ਆਪਰੇਟ ਰਾਤੀ ਕੀਤਾ ਇਹਨਾਂ ਨੇ ਦਸ ਵਜੇ ਤੇ ਗਿਆਰਾਂ ਬਾਰਾਂ ਵਜੇ ਇਹਨਾਂ ਨੇ ਕੋਈ ਇੰਜੈਕਸ਼ਨ ਗਲਤ ਲਾਤਾ ਜਾਂ ਡੋਜ਼ ਗਲਤ ਲਗਾਤੀ ਆ, ਜਿਹੜੀ ਉਹਨਾਂ ਜਿਹਨਾਂ ਕੰਟਰੋਲ ਨਹੀਂ ਸੀ, ਕੋਈ ਨਰਸ ਕੋਈ ਸਟਾਫ ਨਹੀਂ ਇਹਨਾਂ ਦਾ ਕੋਈ ਹੈਗਾ।
ਬੰਦਾ ਬੰਦਾ ਅਣਜਾਣ ਸੀਗਾ ਜਿਹਨੇ ਲਾਇਆ ਇੰਜੈਕਸ਼ਨ।
ਆਹ ਬੱਚੇ ਛੋਟੇ ਛੋਟੇ ਬੱਚੇ ਨਰਸਿੰਗ ਕੋਰਸ ਕਰਦੇ ਉਹ ਰੱਖੇ ਦੇ ਇਹਨਾਂ ਨੇ, ਕਿਨੂੰ ਇਹ ਨਹੀਂ ਪਤਾ ਕੀ ਲਾਣਾ ਕੀ ਨਹੀਂ ਲਗਾਉਣਾ। ਤੇ ਸਾਨੂੰ ਬਾਬਾ ਕਹਿੰਦੇ ਬਾਹਰ ਜਾਓ, ਬਾਹਰ ਜਾਓ, ਬਾਹਰ ਜਾਓ, ਤੁਹਾਡਾ ਮਰੀਜ਼ ਠੀਕ ਹੈ। ਸਾਰੀ ਰਾਤ ਤੁਹਾਨੂੰ ਉੱਦਾਂ ਕਹਿੰਦੇ ਰਹੇ ਆ ਤੇ ਬਾਅਦ 'ਚ ਮਸ਼ੀਨ ਤੇ ਲਾਇਆ ਦਾ ਸੀ ਇਹਨਾਂ ਨੇ ਤੇ ਹੁਣ ਉਹਨਾਂ ਨੂੰ ਕਹਿੰਦੇ ਸਾਈਨ ਕਰ ਦਿਓ, ਤੁਹਾਨੂੰ ਰੈਫਰ ਕਰ ਦਿੰਦੇ ਆ ਜੀ। ਕਹਿੰਦੇ ਅੰਮ੍ਰਿਤਸਰ ਲੈ ਜਾਓ ਜੀ। ਤੇ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਇਹੀ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਇਹ ਸਾਡੇ ਨਾਲ ਅੱਜ ਘਟਨਾ ਵਾ- ਵਾਪਰੀ ਆ, ਕੱਲ੍ਹ ਹੋਰ ਵੀ ਕਿਸੇ ਘਟਨਾ ਨਾ ਵਾਪਰੇ।
ਤੁਹਾਡਾ ਕੀ ਲੱਗਦਾ?
ਮੇਰੇ ਜੀਜਾ ਜੀ ਮੇਰਾ ਜੀ।
ਉਮਰ ਕਿੰਨੀ?
ਉਮਰ ਤੇਤੀ ਸਾਲ ਜੀ।
ਰਹਿਣ ਵਾਲਾ ਕਿੱਥੇ ਦਾ?
ਮੇਰਾ ਹਰਸਨ ਹਰਦਸਨੀ ਰੋਡ ਗੁਰਦਾਸਪੁਰ।
ਜੀ, ਇਹ ਮੁੰਡਾ ਕਿੱਥੇ ਦਾ ਰਹਿਣ ਵਾਲਾ?
ਬ੍ਰਹਮਪੁਰ ਰੋਡ ਤੇ ਲక్ష్ਮੀ ਨਾਰਾਇਣ ਮੰਦਰ ਲਾਗੇ ਰਹਿੰਦੇ ਆ ਜੀ। ਲਾਗੇ ਨਾ ਇੱਕ ਰਾਤੀ ਲਾਗੇ ਆਪਰੇਸ਼ਨ ਹੋਇਆ ਇਹਨਾਂ ਦਾ ਇੱਕ ਹੋਰ ਸੇਮ ਪੋਜੀਸ਼ਨ ਇਹਨਾਂ ਦੀ। ਉਹਨਾਂ ਦੀ ਵਾਈਫ ਰੋਂਦੀ ਪਈ ਹੁਣ। ਰਾਤੀ ਉਹਨਾਂ ਦਾ ਆਪਰੇਸ਼ਨ ਹੋਇਆ ਆ, ਉਹ ਕਹਿੰਦੀ ਕੋਈ ਲਾਗੇ ਕੋਈ ਮਰੀਜ਼ ਦੇ ਕੋਈ ਲਾਗੇ ਕੋਈ ਸਟਾਫ ਨਹੀਂ ਆ ਰਿਹਾ, ਕੋਈ ਡਾਕਟਰ ਨਹੀਂ ਆ ਰਿਹਾ। ਹੁਣ ਉਹ ਵੀ ਰੋਂਦੇ ਪਏ ਆ। ਤੇ ਮੈਂ ਕਹਿੰਦਾ ਪ੍ਰਸ਼ਾਸਨ ਅੱਗੇ ਇਹੀ ਮੇਰੇ ਹੱਥ ਜੋੜ ਕੇ ਬੇਨਤੀ ਆ, ਸਾਨੂੰ ਇਨਸਾਫ ਦਿੱਤਾ ਜਾਵੇ।
ਜਿਹਦੇ ਬੰਦੇ ਦੀ ਡੈਥ ਹੋਈ ਆ, ਡਿਕਲੇਅਰ ਹੋ ਗਿਆ ਕਿ ਡੈਥ ਹੋ ਗਈ ਹੈ ਕਿ ਜਾਂ ਕੀ ਕਹਿ ਰਹੇ?
ਡਿਕਲੇਅਰ ਨਹੀਂ ਹੋਇਆ ਜੀ, ਸਾਨੂੰ ਲਾਰੇ ਲਾਉਂਦੇ ਪਏ ਆ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਬਟ ਦੇਖੋ ਜੀ, ਆਪਾਂ ਵੀ ਪੜ੍ਹੇ ਲਿਖੇ ਇਨਸਾਨ ਆ ਭਾਜੀ, ਦੁਨੀਆ 'ਚ ਰਹਿੰਦੇ ਆ। ਮਸ਼ੀਨ ਲਾਈ ਦੀ ਆ ਉਸ ਉਹਨਾਂ ਨੇ, ਸਾਹ ਦਵਾਈ ਜਾਂਦੇ ਪਏ ਆ। ਹਾਂ, ਦਿਨ ਹੋ ਸਕਦੇ ਵੀ ਕਿ ਤੁਹਾਡਾ ਮਰੀਜ਼ ਠੀਕ ਹੈ, ਪਰ ਸਾਡਾ ਮਰੀਜ਼ ਇਸ ਟਾਈਮ ਡੈਡ ਆ ਜੀ।
ਹੁਣ ਕਿੰਨੀ ਦੇਰ ਹੋ ਗਿਆ ਧਰਨਾ ਲੱਗੇ?
ਇਹ ਡੇਢ ਘੰਟਾ ਹੋ ਗਿਆ ਬੈਠੇ ਜੀ ਇਹਨੂੰ।
ਕਿੰਨੀ ਦੇਰ ਤੱਕ ਹੋਰ ਜਾਰੀ ਰਹੇਗਾ?
ਭਾਜੀ, ਇਹਨਾਂ ਨੂੰ ਇਨਸਾਫ ਮਿਲਿਆ, ਆਪਾਂ ਉੱਠਣਾ ਨਹੀਂ ਮਹਾਰਾਜ।
ਪੁਲਿਸ ਅਧਿਕਾਰੀ ਆਇਆ ਕੋਈ?
ਨਹੀਂ, ਪੁਲਿਸ ਕੋਈ ਨਹੀਂ, ਹਜੇ ਤੱਕ ਕੋਈ ਨਹੀਂ ਆਇਆ ਜੀ।
ਠੀਕ ਹੈ।